हवा है गाड़ी की, वो हम अंदर से ही इसको कम भी कर सकते हैं और ज़्यादा भी कर सकते हैं। ਇਸ ਗੱਡੀ ਦੇ ਅੰਦਰ 9 ਬੰਦੇ ਕੁੱਲ ਬੈਠ ਸਕਦੇ ਹੈ, ਦੋ ਅੱਗੇ ਡਰਾਈਵਰ ਤੇ ਕੋ ਡਰਾਈਵਰ ਤੇ 7 ਬੰਦੇ ਪਿੱਛੇ। ਤੇ ਇਹ ਗੱਡੀ ਆਪਣੇ ਨਾਲ 1200 kg ਦਾ ਕੋਈ ਵੀ weight ਲੈ ਜਾ ਸਕਦੀ ਹੈ। 7 ਘੰਟੇ ਲਗਾਤਾਰ ਇਹ ਕੰਮ ਕਰ ਸਕਦੀ ਹੈ ਬਿਨਾਂ ਰੁਕੇ, ਵਿਦਆਊਟ ਰੀਫਿਊਲਿੰਗ। 30 ਡਿਗਰੀ ਗ੍ਰੇਡੀਐਂਟ, 30 ਡਿਗਰੀ ਇਹ ਉੱਪਰ ਵੀ ਚੜ੍ਹ ਸਕਦਾ, ਸਲੋਪ ਤੇ ਵੀ ਚੜ੍ਹ ਸਕਦਾ।
ਜਿਹੜਾ ਇਹ ਟਾਇਰ ਹੈ, ਇਹ ਬੁਲੇਟ ਪ੍ਰੂਫ ਹੈ?
ਹਾਂਜੀ, ਇਹ ਬੁਲੇਟ ਪ੍ਰੂਫ ਤਾਂ ਨਹੀਂ ਹੈ। ਦੋ ਟਾਇਰ ਜੇ ਗੱਡੀ ਦੇ ਕੰਮ ਕਰਨੇ ਛੱਡ ਦੇਣ ਜਾਂ ਪੈਂਚਰ ਹੋ ਜਾਏ, ਤੁਸੀਂ ਕਹਿ ਰਹੇ ਹੋ ਜੀ ਗੋਲੀ ਲੱਗ ਜੇ ਕੁਛ, ਤੇ ਦੋ ਟਾਇਰਾਂ 'ਚ ਵੀ ਗੱਡੀ ਸਾਡੀ ਚੱਲ ਸਕਦੀ ਹੈ। ਇਹਦੇ ਟਾਇਰ ਹੈ ਜਿਹੜੇ ਉਹ ਸਪੈਸ਼ਲੀ ਡਿਜ਼ਾਈਨਡ ਹੈ ਸੇਮ ਪਾਣੀ ਦੇ ਵਿੱਚ ਚੱਲਣ ਲਈ, ਤੇ ਇਹ ਮੇਡ ਇਨ ਇੰਡੀਆ, ਸਾਰਾ ਕੁਝ ਇੰਡੀਜਨਾਈਜ਼ ਕੀਤਾ ਹੈ ਆਪਾਂ ਇੱਧਰ ਆ ਕੇ। ਹੁਣ ਯੂਨਾਈਟਿਡ ਨੇਸ਼ਨਸ ਨੂੰ ਦਿੱਤਾ ਹੈ, ਜਿਹੜੀ ਆਪਣੀ ਗੱਡੀਆਂ ਹੈ ਉਹ ਸਾਊਥ ਸੁਡਾਨ 'ਚ ਗਈ ਹੋਈ ਹੈ ਤੇ ਉਸ ਤੋਂ ਬਾਅਦ ਯੂਕੇ ਨੇ ਵੀ ਜਾਂਦੀ ਹੈ, ਤੇ ਜਿਹੜੀ ਜਿਹੜੀ ਕੰਪਨੀ ਜਿਸ ਤੋਂ ਵੀ ਆਰਡਰ ਆਉਂਦੇ ਉਸ ਉਸ ਕੰਪਨੀ ਤੋਂ ਸਾਡੀ ਗੱਡੀਆਂ ਚਲੀ ਜਾਂਦੀਆਂ।
ਜੀ। Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਵਰੁਣ ਭੱਟ। ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। 7 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਰੈੱਡ ਅਲਰਟ ਜਾਰੀ ਹੈ, ਤਾਂ ਰੈਸਕਿਊ ਆਪਰੇਸ਼ਨ ਭਾਰਤੀ ਫੌਜ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਲਰਟ ਤੇ ਰੱਖਿਆ ਹੋਇਆ ਤੇ ਕੁਝ ਇੱਕ ਸਮਾਜ ਸੇਵੀ ਸੰਸਥਾਵਾਂ ਵੀ ਲੋਕਾਂ ਦੀ ਮਦਦ ਕਰ ਰਹੀ ਹੈ। ਪਰ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਜੋ ਤੁਸੀਂ ਗੱਡੀ ਦੇਖ ਰਹੇ ਹੋ, ਇਹ ਐਡਵਾਂਸ ਟੈਕਟੀਕਲ ਆਫ ਰੋਡਰ ਵਹੀਕਲ ਹੈਗਾ ਜੋ ਲਗਾਤਾਰ ਰੈਸਕਿਊ ਕਰ ਰਿਹਾ ਹੈਗਾ ਤੇ ਜੋ ਦਰਿਆ ਦਾ ਪਾਣੀ ਲਗਾਤਾਰ ਪੰਜਾਬ ਦੇ ਪਿੰਡਾਂ ਦੇ ਵਿੱਚ ਆ ਰਿਹਾ, ਤਾਂ ਇਸ ਵਹੀਕਲ ਦੇ ਨਾਲ, ਜਿਸ ਨੂੰ SMV 1200 ਵੀ ਕਿਹਾ ਜਾਂਦਾ, ਯਾਨੀ ਕਿ ਸਪੈਸ਼ਲ ਮੋਬਿਲਿਟੀ ਵਹੀਕਲ 1200, ਤਾਂ ਤੁਸੀਂ ਇਹਦੀ ਦਿੱਖ ਦੇਖ ਸਕਦੇ ਹੋ। ਇਸ ਨੂੰ ਭਾਰਤੀ ਫੌਜ ਜਾਂ ਫਿਰ ਵੱਖ-ਵੱਖ ਕੰਟਰੀਜ਼ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਬਣਵਾਉਂਦੇ ਨੇ। ਇਸ ਵੇਲੇ ਅਸੀਂ ਚੰਡੀਗੜ੍ਹ ਦੇ JSW defence production house ਦੇ ਵਿੱਚ ਮੌਜੂਦ ਹੈਗੇ ਆ ਤੇ ਗੱਲਬਾਤ ਵੀ ਕਰਾਂਗੇ ਕਿ ਇਸ ਗੱਡੀ ਨੂੰ ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਹੈ, ਕਿਹੜਾ ਮਟੀਰੀਅਲ ਇਸ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਖਾਸ ਤੌਰ ਤੇ ਇਸ ਵਹੀਕਲ ਦੀ ਜੇਕਰ ਗੱਲ ਕੀਤੀ ਜਾਵੇ, SMV 1200 ਇਹਨਾਂ ਟਾਇਰਾਂ ਦੀ ਵਜ੍ਹਾ ਕਰਕੇ ਹੀ ਗਲੋਬਲੀ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਸੇਲ ਹੁੰਦਾ ਹੈਗਾ, ਕਿਉਂਕਿ ਇਹ ਵਹੀਕਲ ਜਿਹੜਾ ਹੈਗਾ ਇਸ ਨੂੰ ਚਾਹੇ ਤੁਸੀਂ ਦਰਿਆ ਦੇ ਵਿੱਚ ਜਾਂ ਫਿਰ ਕਿਸੇ ਜੰਗਲ ਦੇ ਵਿੱਚ ਜਾਂ ਫਿਰ ਕਿਸੇ ਬਰਫੀਲੀ ਥਾਂ ਦੇ ਉੱਤੇ ਜਾਂ ਫਿਰ ਐਗਰੀਕਲਚਰ ਵੱਡੇ ਜਿਹੜੇ ਖੇਤ ਹੁੰਦੇ ਨੇ ਉਹਨਾਂ ਦੇ ਵਿੱਚ, ਤਾਂ ਤਮਾਮ ਰੈਸਕਿਊ ਆਪਰੇਸ਼ਨਸ ਜਾਂ ਤਮਾਮ ਅਲੱਗ-ਅਲੱਗ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈਗਾ। ਫਿਲਹਾਲ ਇਸ ਦੀ ਦਿੱਖ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਰੈਸਕਿਊ ਜਿਹੜੇ ਲੋਕ ਕੀਤੇ ਜਾ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਵਹੀਕਲ ਆਪਰੇਟ ਹੁੰਦਾ ਹੈਗਾ। ਸਾਡੇ ਨਾਲ JSW defence ਦੇ ਜੋ ਅਧਿਕਾਰੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਗੌਰਵ ਜੀ ਮੌਜੂਦ ਨੇ। ਗੌਰਵ ਜੀ, ਮੇਰਾ ਪਹਿਲਾ ਸਵਾਲ ਇਹ ਹੈ, ਇਹ ਵਹੀਕਲ ਲਗਾਤਾਰ ਪੰਜਾਬ ਦੇ ਵਿੱਚ ਤੁਸੀਂ ਰੈਸਕਿਊ ਦੇ ਲਈ ਭੇਜਿਆ ਹੈਗਾ, ਇਸ ਵਹੀਕਲ ਦੀ ਕੀ ਖਾਸੀਅਤ ਹੈ ਉਹ ਦੱਸੋ, ਤੇ ਕਿੰਨੇ ਲੋਕ ਇਸ ਦੇ ਵਿੱਚ ਇੱਕ ਵਾਰ 'ਚ ਰੈਸਕਿਊ ਹੁੰਦੇ ਨੇ, ਕਿੰਨਾ ਸਮਾਂ ਇਹ ਵਹੀਕਲ ਚੱਲਦਾ ਹੈ, ਕਿੰਨਾ ਤੇਲ ਪੈਂਦਾ, ਉਹ ਸਾਰੀ ਇਹਦੀ ਜੋ ਫੀਚਰਸ ਨੇ ਉਹ ਦੱਸੋ ਪਹਿਲਾਂ।
सर, ये जो हमारी गाड़ी है ये JSW gecko Motors बनाती है इसको। इसका नाम है SMVN 1200। SMV stands for specialist mobility vehicle, हम इसको ATOR भी कहते हैं, all terrain off road vehicle. So ये इसका नाम है। अब शुरू करते हैं इसके फीचर से। तो जो इसका मेन फीचर है सर, वो है गाड़ी के अंदर जो हवा है गाड़ी की, वो हम अंदर से ही इसको कम भी कर सकते हैं और ज़्यादा भी कर सकते हैं। तो ये एक स्विच लगा हुआ है यहाँ पे, अभी मैं इसको आपको करके दिखाता हूँ। जैसे यहाँ पे आप देख पा रहे होंगे जो प्रेशर है वो अपने आप कम होना शुरू हो गया है। ये डिजिटल डिस्प्ले है जो दिखाती है कि आपका प्रेशर कितना है और किस टेरेन पे कितना प्रेशर होना चाहिए आपकी गाड़ी का।
ਜੀ
जैसे पानी पे जाना है तो पानी पे यहाँ लिखा हुआ है कि इस के बीच में ही होना चाहिए, 50 से 75 के बीच में आपकी गाड़ी चलनी चाहिए।
ਜੀ
अब ये निकल गया है, जैसे आप टायर भी देख पा रहे होंगे, टायर भी अब नीचे बैठने शुरू हो गए हैं।
ਜੀ।
अब मैं इसको भर के दिखा देता हूँ। तो यहाँ हो क्या रहा है, जो हमारी एग्जॉस्ट गैसेज हैं इंजन वाली, वही गैसेज हमारी टायरों के अंदर जा रही हैं,
ਬੇਸਿਕਲੀ ਜਿਹੜਾ ਪੋਲਿਊਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਬਾਹਰ ਆਉਣ ਦੀ ਬਜਾਏ ਉਹ ਟਾਇਰਾਂ ਦੇ ਅੰਦਰ ਜਾ ਰਿਹਾ ਹੈ।
ਟਾਇਰਾਂ ਦੇ ਅੰਦਰ ਜਾ ਰਹੀ ਹੈ। ਹਾਂਜੀ
ਉਹਦੇ ਨਾਲ ਤੁਸੀਂ ਪ੍ਰੈਸ਼ਰ ਅਕੋਰਡਿੰਗ ਟੂ ਰੋਡ, ਜੇ ਪਥਰੀਲਾ ਰੋਡ ਹੈ, ਚਾਹੇ ਪੱਥਰ ਪਏ ਨੇ, ਚਾਹੇ ਪੇੜ ਪਏ ਨੇ, ਕੋਈ ਵੀ ਆ, ਉਸ ਨੂੰ ਉਸ ਤਰੀਕੇ ਨਾਲ ਇਸ ਨੂੰ ਐਡਜਸਟ ਕਰ ਦਿਓ।
ਹਾਂਜੀ, ਉਸੇ ਐਡਜਸਟ ਕਰ ਸਕਦੇ ਹਾਂ। ਇਹ ਐਡਜਸਟ ਇਸ ਬਟਨ ਤੋਂ ਹੋ ਜਾਂਦਾ। ਇੱਧਰ ਤੁਸੀਂ ਕਮ ਕਰਨੀ ਹੈ ਚਾਹੇ ਜ਼ਿਆਦਾ ਕਰਨੀ ਹੈ, ਤੁਸੀਂ ਇਸ ਕਰ ਸਕਦੇ ਹੋ ਇੱਧਰੋਂ।
ਜੀ।
ਹਾਂਜੀ, ਤੋਂ ਹਾਂਜੀ, ਉਸ ਤੋਂ ਬਾਅਦ ਕੀ ਹੈ, ਇਸ ਦੇ ਅੰਦਰ ਜਿਹੜੀ ਵੀ ਗੱਡੀਆਂ ਦੇ ਅੰਦਰ ਫੀਚਰ ਹੁੰਦੇ ਆ, ਲਾਈਟਾਂ, ਹੈਜ਼ਾਰਡ ਲਾਈਟਾਂ, ਫਰੰਟ ਲਾਈਟ, ਸਾਰਾ ਕੁਝ ਹੈਗਾ, ਹੈਚ ਹੈਗੀ ਹੈ, ਸਨਰੂਫ ਜਿਹਨੂੰ ਆਪਾਂ ਕਹਿ ਦਿੰਦੇ ਆ।
ਤੇ ਜੀ ਜੀ ਜੀ
ਤੇ ਇਸ ਗੱਡੀ ਦੇ ਅੰਦਰ 9 ਬੰਦੇ ਕੁੱਲ ਬੈਠ ਸਕਦੇ ਆ, ਦੋ ਅੱਗੇ ਡਰਾਈਵਰ ਤੇ ਕੋ ਡਰਾਈਵਰ ਤੇ 7 ਬੰਦੇ ਪਿੱਛੇ। ਤੇ ਇਹ ਗੱਡੀ ਆਪਣੇ ਨਾਲ 1200 kg ਦਾ ਕੋਈ ਵੀ weight ਲੈ ਜਾ ਸਕਦੀ ਹੈ।
ਜੀ
ਔਰ ਉਸ ਤੋਂ ਬਾਅਦ ਜਿਹੜੀ ਇਹਦੀ ਤੁਸੀਂ ਘੰਟੇ ਪੁੱਛ ਰਹੇ ਸੀ ਵੀ ਕਿੰਨੇ ਘੰਟੇ ਲਗਾਤਾਰ, ਤੇ 60 ਘੰਟੇ ਲਗਾਤਾਰ ਇਹ ਕੰਮ ਕਰ ਸਕਦੀ ਹੈ ਬਿਨਾਂ ਰੁਕੇ, ਵਿਦਆਊਟ ਰੀਫਿਊਲਿੰਗ। ਤੇ ਇਹਦੀ ਜਿਹੜੀ ਕਪੈਸਿਟੀ ਹੈ ਉਹ ਲਗਭਗ 3 ਤੋਂ 4 ਲੀਟਰ ਪਰ ਘੰਟੇ ਦੀ ਹੈ।
ਜੀ।
ਹਾਂਜੀ
ਤੇ ਇਹ ਹੁਣ ਤੱਕ ਤੁਸੀਂ ਕਿੰਨੇ ਰੈਸਕਿਊ ਕਰ ਚੁੱਕੇ ਹੋ, ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਤੁਸੀਂ ਇਹ ਗੱਡੀਆਂ ਭੇਜੀਆਂ ਨੇ ਤੇ ਕਿੰਨੀਆਂ ਗੱਡੀਆਂ ਭੇਜੀਆਂ?
ਸਰ, ਐਕਚੁਅਲੀ ਹੁਣ ਤੱਕ ਆਪਾਂ 200 ਪਲੱਸ ਪਰਸਨ ਇਸ ਤੋਂ ਰੈਸਕਿਊ ਕਰ ਚੁੱਕੇ ਹਾਂ ਤੇ ਸਾਡੀ 4 ਗੱਡੀਆਂ ਇਸ ਟਾਈਮ ਫੀਲਡ 'ਚ ਹੀ ਹੈਗੀਆਂ। ਜਿਹੜੇ ਸਾਡੇ ਕੰਪਨੀ ਦੇ ਰੈਸਕਿਊਅਰਸ ਹੈ ਜਿਹੜੇ यहाँ ਕੰਮ ਕਰਦੇ, ਉਹੀ ਰੈਸਕਿਊ ਕਰਨ ਗਏ ਹੋਏ ਹੈ।
ਜੀ। ਤੇ ਸਰ, ਇਹ ਜਿਹੜੀ ਵਹੀਕਲ ਹੈਗੀ ਆ, ਅਸੀਂ ਸਾਹਮਣੇ ਦੇਖ ਰਹੇ ਹਾਂ, ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਦੂਸਰਾ ਮਾਡਲ ਵੀ ਦਿਖਾਣ। ਸਾਹਮਣੇ ਐਂਬੂਲੈਂਸ ਮਾਡਲ ਹੈ, ਇਹ ਅਕੋਰਡਿੰਗ ਟੂ ਰਿਕੁਆਇਰਮੈਂਟ ਹੈ।
ਹਾਂਜੀ।
ਜਿਵੇਂ ਇਹ ਐਂਬੂਲੈਂਸ ਹੈ, ਇਸ ਦੇ ਵਿੱਚ ਰੈਸਕਿਊ ਵੀ ਹੋ ਰਿਹਾ ਹੈ। ਜਿਵੇਂ ਮੈਂ ਤੁਹਾਡਾ ਇਹ ਬਰੋਸ਼ਰ ਪੜ੍ਹ ਰਿਹਾ ਹੈਗਾ, ਇਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਚਾਹੇ ਸਨੋ ਮਾਊਂਟੇਨ ਦੇ ਵਿੱਚ ਜ਼ਰੂਰਤ ਹੈ, ਗਲੇਸ਼ੀਅਰ ਦੇ ਵਿੱਚ, ਜੇ ਕੋਈ ਡੀਪ ਮੱਡ ਹੈਗਾ ਤੇ ਪਾਣੀ ਹੈ ਜਾਂ ਕੋਈ ਪਥਰੀਲਾ ਇਲਾਕਾ ਹੈ ਜਾਂ ਕੋਈ ਘਣਾ ਜੰਗਲ ਹੈਗਾ, ਉਸ ਦੇ ਵਿੱਚ ਤੁਸੀਂ ਇਸਤੇਮਾਲ ਇਸ ਨੂੰ ਕਰਦੇ ਹੋ। ਉਸ ਅਕੋਰਡਿੰਗ ਮੋਡੀਫਿਕੇਸ਼ਨ ਹੁੰਦੀ ਹੈ ਇਸ ਵਹੀਕਲ ਦੀ?
ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਉਹ ਸਾਹਮਣੇ ਵਹੀਕਲ ਖੜਾ ਹੈ, ਐਂਬੂਲੈਂਸ ਖੜਾ ਹੈ, ਉਹ ਸਪੈਸ਼ਲੀ ਐਂਬੂਲੈਂਸ ਹੀ ਬਣਾਇਆ ਗਿਆ ਹੈ। ਉਹ ਕ੍ਰਿਟੀਕਲ ਕੇਅਰ ਯੂਨਿਟ ਹੈ, ਸਮਾਲ ਕ੍ਰਿਟੀਕਲ ਕੇਅਰ ਯੂਨਿਟ ਹੈ। ਜਿੱਦਾਂ ਆਪਾਂ ਕਹਿੰਦੇ ਵੀ ਫਸਟ ਏਡ, ਜਿਸ ਟਾਈਮ ਵੀ ਕਹੀਂ ਵੀ ਕੋਈ ਦਿੱਕਤ ਹੁੰਦੀ ਹੈ ਬੰਦੇ ਨੂੰ, ਆਪਾਂ ਲੈ ਕੇ ਜਾਂਦੇ ਕਿਧਰੇ ਵੀ, ਤੇ ਉਸ ਗੱਡੀ ਦੇ ਅੰਦਰ ਸਾਰੇ ਜਿੰਨੇ ਕ੍ਰਿਟੀਕਲ ਕੇਅਰ ਦੀ ਇਕਵਿਪਮੈਂਟਸ ਚਾਹੀਦੇ ਹੈ, ਜਿਵੇਂ ਵੈਂਟੀਲੇਟਰ ਹੈ, ਡਿਫਿਬਰਿਲੇਟਰ ਹੈ, ਸਟ੍ਰੈਚਰਸ ਹੈ, ਆਕਸੀਜਨ ਸਿਲੰਡਰ ਹੈ, ਹਰ ਤਰੀਕੇ ਦੀ ICU ਦੀ ਸਾਰੀ ਸੁਵਿਧਾ ਉਸ ਗੱਡੀ 'ਚ ਹੈਗੀ ਹੈ। ਤੇ ਉਹ ਐਂਬੂਲੈਂਸ ਵਰਜ਼ਨ ਆਪਾਂ ਤਿਆਰ ਕੀਤਾ ਤੇ ਇਹ ਜਿਹੜਾ ਵਰਜ਼ਨ ਜਿਹਤੇ ਅਸੀਂ ਬਹੇ ਹਾਂ, ਇਹਨੂੰ ਆਪਾਂ ਲੋਡਿੰਗ ਲਈ ਵੀ ਤੇ ਰੈਸਕਿਊ ਲਈ ਵੀ ਯੂਜ਼ ਕਰ ਸਕਦੇ ਹਾਂ। ਇਹਦੇ ਅੰਦਰ ਮਾਡਲ ਦੋ ਆਉਂਦੇ, ਇੱਕ ਹਾਰਡ ਟੌਪ ਤੇ ਇੱਕ ਸੌਫਟ ਟੌਪ। ਤੋ ਇਹ ਜਿਹੜਾ ਵਰਜ਼ਨ ਹੈ, ਇਹ ਸਾਡਾ ਹਾਰਡ ਟੌਪ ਵਰਜ਼ਨ ਹੈ, ਜਿਹਦੇ ਅੰਦਰ ਆਪਾਂ AC ਦਿੰਦੇ ਤੇ ਇਹਦੇ ਅੰਦਰ ਇੱਕ ਸੌਫਟ ਟੌਪ ਆਂਦਾ ਹੈ, ਜਿਹਨੂੰ ਤੁਸੀਂ ਸੇਮ ਰੈਸਕਿਊ ਲਈ ਵੀ ਚਾਹੇ ਲੋਡਿੰਗ ਲਈ, ਜਿਸ ਤਰ੍ਹਾਂ ਕਿਤੇ ਵੀ ਤੁਸੀਂ ਚਾਹੁੰਦੇ ਹੋ, ਉਹ ਯੂਜ਼ ਕਰ ਸਕਦੇ ਹੋ।
ਜੀ, ਮੈਂ ਇੱਥੇ ਇਹ ਵੀ ਦੱਸੋ ਕਿ ਇਹ ਗੱਡੀ, ਜਿਵੇਂ ਤੁਸੀਂ ਲਿਖਿਆ ਹੋਇਆ ਕਿ ਇਹ 30 ਡਿਗਰੀ ਦੇ ਉੱਤੇ ਟਿਲਟ ਹੁੰਦਾ ਹੈਗਾ, 35 ਡਿਗਰੀ ਤੇ ਇਹ ਕਲਿੰਬ ਕਰ ਸਕਦਾ ਹੈਗਾ, ਤੇ ਹੋਰ ਕੀ ਕੁਝ ਫੀਚਰ ਨੇ ਇਸ ਗੱਡੀ ਦੇ?
ਹਾਂਜੀ ਹਾਂਜੀ
ਕਿਉਂਕਿ ਤੁਸੀਂ ਭਾਰਤੀ ਫੌਜ ਦੇ ਲਈ ਵੀ ਇਹ ਤਿਆਰ ਕਰਦੇ ਹੈਗੇ ਹੋ, ਤੇ ਉਹ ਕਿਹੜੇ ਕਿਹੜੇ ਮਤਲਬ ਫੀਚਰਸ ਜਾਂ ਜੋ ਰਿਕੁਆਇਰਮੈਂਟ ਰਹਿੰਦੀ ਹੈਗੀ, ਉਹ ਕਿਸ ਤਰੀਕੇ ਦਾ ਵਹੀਕਲ ਹੁੰਦਾ?
ਹਾਂਜੀ। ਸਰ, ਇਸ ਦਾ ਮੇਨ ਫੀਚਰ ਹੈ ਗੱਡੀ ਦਾ ਕਿ ਇਹ 1 ਮੀਟਰ ਦਾ ਕੋਈ ਵੀ ਆਬਸਟੈਕਲ ਹੈ, ਉਹਨੂੰ ਇਹ ਕਲਾਈਂਬ ਕਰ ਸਕਦਾ ਹੈ। ਤੇ ਤੁਸੀਂ ਬਰੋਸ਼ਰ ਦੇ ਵਿੱਚ ਦੇਖਿਆ ਵੀ 30 ਡਿਗਰੀ ਇਹ ਟਿਲਟ ਵੀ ਤੇ ਗ੍ਰੇਡੀਐਂਟ ਵੀ ਹੈ ਇਹਦਾ, 30 ਡਿਗਰੀ ਗ੍ਰੇਡੀਐਂਟ, 30 ਡਿਗਰੀ ਇਹ ਉੱਪਰ ਵੀ ਚੜ੍ਹ ਸਕਦਾ, ਸਲੋਪ ਤੇ ਵੀ ਚੜ੍ਹ ਸਕਦਾ। ਤੇ ਉਸ ਤੋਂ ਬਾਅਦ ਇਹਦੀ ਜੋ ਮੇਨ ਫੀਚਰ ਹੈ, ਉਹਦੇ ਟਾਇਰ ਹੈ।
ਜੀ ਜੀ
ਜਿਹੜੇ ਟਾਇਰ ਹੈ, ਉਹਦੇ ਵਿੱਚ ਕੀ ਹੈ ਕਿ ਇਹ ਲੋ ਪ੍ਰੈਸ਼ਰ ਟਾਇਰ ਹੈ।
ਹੂੰ
ਲੋ ਪ੍ਰੈਸ਼ਰ ਟਾਇਰ, ਇਹਦੇ ਅੰਦਰ ਜਿਹੜੀ ਹਵਾ ਦਾ ਪ੍ਰੈਸ਼ਰ ਹੈ, ਉਹ ਸਿਰਫ 1.4 PSI ਹੈ।
ਜੀ
ਜਿਹੜੇ ਆਪਾਂ ਨਾਰਮਲ ਗੱਡੀਆਂ 'ਚ ਹੁੰਦਾ, ਉਹ 40 PSI ਹੁੰਦਾ, ਇਹਦੇ ਸਿਰਫ 1.4 ਹੈ।
ਹੂੰ ਜੀ
ਤੇ ਇਹਨਾਂ ਨੂੰ ਆਪਾਂ ਕਹਿੰਦੇ ਲੋ ਪ੍ਰੈਸ਼ਰ ਟਾਇਰ।
ਜੀ
ਇਨ ਟਾਇਰਾਂ ਦੀ ਕੀ ਖਾਸੀਅਤ ਹੈ ਬਈ ਜੋ ਵੀ ਚੀਜ਼ ਇਹਦੇ ਨੀਚੇ ਆਂਦੀ ਹੈ, ਜਿੱਦਾਂ ਪੱਥਰ ਆਂਦਾ ਹੈ ਜਾਂ ਕੋਈ ਦਰਖਤ ਆਂਦਾ ਹੈ, ਤੇ ਉਸ ਦੀ ਇਹ ਸ਼ੇਪ ਲੈ ਲੈਂਦਾ ਟਾਇਰ, ਤੇ ਜਿਹੜੀ ਐਕਸੈਸ ਹਵਾ ਉੱਧਰ ਆਈ ਹੁੰਦੀ ਹੈ, ਉਹ ਤਿੰਨਾਂ ਟਾਇਰਾਂ 'ਚ ਡਿਵਾਈਡ ਹੋ ਜਾਂਦੀ ਹੈ।
ਹੂੰ ਜੀ
ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਪੱਥਰ ਦੇ ਉੱਪਰ ਜਾ ਰਹੇ ਹੋ ਜਾਂ ਕਿਸੇ ਦਰਖਤ ਦੇ ਉੱਪਰ ਜਾ ਰਹੇ ਹੋ।
ਜੀ ਜੀ ਹੂੰ
ਤੇ ਇਹ ਖਾਸੀਅਤ ਹੈ ਇਸ ਗੱਡੀ ਦੀ। ਉਸ ਤੋਂ ਬਾਅਦ ਇਸ ਗੱਡੀ ਦੇ ਵਿੱਚ AC ਲੱਗਿਆ ਹੋਇਆ ਹੈ, ਹੀਟਰ ਲੱਗਿਆ ਹੋਇਆ ਹੈ ਤੇ ਇੱਕ ਐਟੋਨੋਮਸ ਹੀਟਰ ਵੀ ਲੱਗਿਆ ਹੋਇਆ ਹੈ, ਉਹ ਜਿਹੜਾ ਡੀਜ਼ਲ ਤੋਂ ਕੰਮ ਕਰਦਾ ਹੈ।
ਹੂੰ ਜੀ ਜੀ
ਉਸ ਲਈ ਤੁਹਾਨੂੰ ਗੱਡੀ ਚਲਾਉਣ ਦੀ ਲੋੜ ਨਹੀਂ ਹੈ, ਸਿਰਫ ਤੁਸੀਂ ਔਨ ਕਰੋ ਉਹਨੂੰ ਤੇ ਉਹ ਡੀਜ਼ਲ ਤੋਂ ਚੱਲਦਾ ਹੈ। ਤੇ ਉਹ ਹੀਟਰ ਯੂਜ਼ ਹੁੰਦਾ ਹੈ ਜਿੱਧਰ ਸਾਡਾ ਟੈਂਪਰੇਚਰ ਮਾਈਨਸ ਦੇ ਵਿੱਚ ਹੈ।
ਜੀ ਜੀ
ਤੇ ਇਹ ਗੱਡੀਆਂ ਉੱਥੇ ਵੀ ਯੂਜ਼ ਹੋ ਰਹੀਆਂ ਜਿੱਥੇ ਆਰਮੀ ਵਾਲੇ ਬੰਦੇ ਨੂੰ ਸਿਆਚੀਨ ਦੇ ਵਿੱਚ ਲੈ ਕੇ ਗਏ, ਜਿੱਥੇ ਮਾਈਨਸ ਦੇ ਵਿੱਚ ਹੀ ਟੈਂਪਰੇਚਰ ਰਹਿੰਦਾ, ਤੇ ਉਧਰ ਇਹ ਗੱਡੀਆਂ ਹੁਣ ਵੀ ਕੰਮ ਕਰ ਰਹੀਆਂ।
ਜੀ ਜੀ। ਤੇ ਇਸ ਵਹੀਕਲ ਨੂੰ ਗਲੋਬਲੀ ਮਾਰਕੀਟ ਦੇ ਵਿੱਚ ਮੰਗਵਾਇਆ ਵੀ ਜਾਂਦਾ ਹੈਗਾ।
ਬਿਲਕੁਲ ਮੰਗਾਇਆ।
ਕਿਹੜੀ ਕਿਹੜੀ ਕੰਟਰੀਜ਼ ਨੂੰ ਤੁਸੀਂ ਇਹ ਵਹੀਕਲ ਬਣਾ ਕੇ ਭੇਜਦੇ ਹੋ? ਕਿੰਨੀ ਪ੍ਰੋਡਕਸ਼ਨ ਹੁੰਦੀ ਹੈਗੀ ਇੱਥੇ ਚੰਡੀਗੜ੍ਹ ਦੇ ਇਸ ਯੂਨਿਟ ਦੇ ਵਿੱਚ?
ਸਰ, ਪ੍ਰੋਡਕਸ਼ਨ ਤਾਂ ਇਹ ਹੈ ਜੀ, ਜਿਸ ਹਿਸਾਬ ਨਾਲ ਆਰਡਰ ਆਉਂਦੇ ਆ, ਸਾਡੀ ਪ੍ਰੋਡਕਸ਼ਨ ਉਸ ਹਿਸਾਬ ਨਾਲ ਆਪਾਂ ਉਹਨੂੰ ਵਧਾ ਦਿੰਦੇ
ਆਈਡੀਆ ਕਿਹੜੀ ਕਿਹੜੀ ਕੰਟਰੀ ਨੂੰ ਹੁਣ ਤੱਕ ਭੇਜੇ ਹੈਗੇ ਨੇ?
ਆ। ਸੋ ਅਸੀਂ ਜਿਹੜਾ ਦਿੱਤਾ ਹੈ, ਉਹ ਹੁਣ ਯੂਨਾਈਟਿਡ ਨੇਸ਼ਨਸ ਨੂੰ ਦਿੱਤਾ ਹੈ। ਜਿਹੜੀ ਆਪਣੀ ਗੱਡੀਆਂ ਹੈ, ਉਹ ਸਾਊਥ ਸੁਡਾਨ 'ਚ ਗਈ ਹੋਈ ਹੈ ਤੇ ਉਸ ਤੋਂ ਬਾਅਦ ਯੂਕੇ ਨੇ ਉਹ ਜਾਂਦੀ ਹੈ, ਤੇ ਜਿਹੜੀ ਜਿਹੜੀ ਕੰਪਨੀ ਜਿਸ ਤੋਂ ਵੀ ਆਰਡਰ ਆਉਂਦੇ ਆ, ਉਸ ਉਸ ਕੰਪਨੀ ਤੋਂ ਸਾਡੀ ਗੱਡੀਆਂ ਚਲੀ ਜਾਂਦੀਆਂ।
ਜੀ, ਮਤਲਬ ਗਲੋਬਲ ਮਾਰਕੀਟ ਦੇ ਵਿੱਚ ਇਹ ਰਿਕੁਆਇਰਮੈਂਟ ਹੈਗੀ ਇਸ ਵਹੀਕਲ ਦੀ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ।
ਅੱਛਾ, ਇੱਕ ਅਹਿਮ ਸਵਾਲ ਹੈ, ਜਿਹੜਾ ਇਹ ਟਾਇਰ ਹੈ ਇਹ ਬੁਲਟ ਪ੍ਰੂਫ ਹੈ?
ਹਾਂਜੀ। ਹਾਂਜੀ।
ਕਿਉਂਕਿ ਤੁਸੀਂ ਦੱਸਿਆ ਇਹ ਪੱਥਰਾਂ ਦੇ ਉੱਪਰ ਮਤਲਬ ਫਟਦਾ ਨਹੀਂ ਹੈ, ਤੇ ਕੋਈ ਪੇੜ ਹੈ, ਜੰਗਲ ਨੇ, ਉੱਥੇ ਕੋਈ ਇਸ ਟਾਇਰ ਨੂੰ ਦਿੱਕਤ ਨਹੀਂ ਹੈਗੀ ਹੈ।
ਹਾਂਜੀ।
ਕਿਸ ਮਟੀਰੀਅਲ ਦਾ ਇਹ ਟਾਇਰ ਜਿਹੜਾ ਹੈਗਾ ਉਹ ਬਣਾਇਆ ਜਾਂਦਾ? ਕਿਉਂਕਿ ਪੂਰੀ ਗੱਡੀ ਦਾ ਬੇਸ ਟਾਇਰ ਹੀ ਨੇ।
ਸਰ, ਇਹ ਮਟੀਰੀਅਲ ਤਾਂ ਆਪਾਂ ਨਹੀਂ ਦੱਸ ਸਕਦੇ ਵੀ ਕਿਹੜਾ ਮਟੀਰੀਅਲ, ਕਿਉਂਕਿ ਇਹ ਪੇਟੈਂਟਡ ਟਾਇਰਸ ਹੈ ਤੇ ਪੇਟੈਂਟਡ ਟਾਇਰਸ ਦੇ ਅੰਦਰ ਮਟੀਰੀਅਲ ਜਿਹੜਾ ਹੁੰਦਾ, ਉਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਲੱਗਿਆ ਕੀ ਹੈ।
ਓਕੇ ਓਕੇ
ਸੋ ਜਿਹੜੀ ਤੁਸੀਂ ਬੁਲੇਟ ਪ੍ਰੂਫ ਦੀ ਗੱਲ ਕੀਤੀ ਹੈ, ਇਹ ਬੁਲੇਟ ਪ੍ਰੂਫ ਤਾਂ ਨਹੀਂ ਹੈ, ਪਰ ਲੇਕਿਨ ਇਸ ਦੇ ਅੰਦਰ ਸੈਲਫ ਹੀਲਿੰਗ ਪ੍ਰੋਪਰਟੀਜ਼ ਹੈ। ਜਿੱਦਾਂ ਵੀ ਕੋਈ ਵੀ ਅਗਰ ਬੁਲੇਟ ਇੱਕ ਲੱਗੀ, ਕੋਈ ਲੱਗ ਗਈ, ਤਾਂ ਇਹ ਟਾਇਰ ਪੈਂਚਰ ਨਹੀਂ ਹੁੰਦਾ।
ਓਕੇ।
ਕਿਉਂ? ਤੁਸੀਂ ਇਧਰੋਂ ਹਮੇਸ਼ਾ ਇਹਦੇ ਅੰਦਰ ਹਵਾ ਭਰ ਸਕਦੇ ਹੋ।
ਜੀ ਜੀ।
ਜੇ ਉਧਰੋਂ ਹਵਾ ਲੀਕ ਵੀ ਹੋ ਰਹੀ ਹੈ ਤੇ ਤੁਸੀਂ ਇਧਰੋਂ ਹਵਾ ਭਰਦੇ ਰਹਿਣਾ ਤੇ ਉਸ ਦੇ ਵਿੱਚ ਕਦੀ ਵੀ ਹਵਾ ਕਮ ਹੋਣੀ ਨਹੀਂ, ਤੋ ਉਹ ਕੰਮ ਕਰਦਾ ਹੀ ਰਹਿਣਾ।
ਹੂੰ ਹੂੰ। ਜੀ।
ਜੇ ਦੂਜਾ ਇਹ ਵੀ ਹੈ ਜੀ, ਦੋ ਟਾਇਰ ਜੇ ਗੱਡੀ ਦੇ ਕੰਮ ਕਰਨੇ ਛੱਡ ਦੇਂ ਜਾਂ ਪੈਂਚਰ ਹੋ ਜਾਏ, ਤੁਸੀਂ ਕਹਿ ਰਹੇ ਹੋ ਜੀ ਗੋਲੀ ਲੱਗ ਜੀ ਕੁਛ, ਤੇ ਦੋ ਟਾਇਰਾਂ 'ਚ ਵੀ ਗੱਡੀ ਸਾਡੀ ਚੱਲ ਸਕਦੀ ਹੈ। ਇਸ ਦਾ ਇਹ ਮਤਲਬ ਨਹੀਂ ਕਿ ਤੁਸੀਂ ਦੋ ਟਾਇਰ ਕੱਢ ਦੇਣੇ, ਮਤਲਬ ਜੇ ਦੋ ਟਾਇਰਾਂ 'ਚ ਹਵਾ ਨਹੀਂ ਰੁਕ ਰਹੀ ਹੈ ਤੇ ਦੋ ਟਾਇਰਾਂ 'ਚ ਹਵਾ ਹੈਗੀ ਹੈ, ਤੇ ਦੋ ਟਾਇਰਾਂ 'ਚ ਵੀ ਗੱਡੀ ਚੱਲ ਸਕਦੀ
ਮਤਲਬ ਇਹ ਜੇ ਫਰੰਟ ਵਾਲੇ ਦੋ ਟਾਇਰ ਡੈਮੇਜ ਹੋ ਜਾਣ ਤਾਂ ਪਿਛਲੇ ਦੋ ਟਾਇਰਾਂ ਤੇ ਇਹ ਚੱਲੀ ਜਾਏਗੀ ਗੱਡੀ।
ਹੈ। ਚੱਲ ਹੀ ਜਾਊਗੀ, ਹਾਂਜੀ।
ਬੇਸਿਕਲੀ ਅਗਲੇ ਟਾਇਰ ਚਾਹੇ ਉਹ ਹਵਾ ਤੋਂ ਬਿਨਾ।
ਹਾਂਜੀ।
ਫਿਰ ਇਹਦਾ ਜਿਹੜਾ ਰਿਮ ਹੈਗਾ ਉਹ ਕਿਸ ਕੁਆਲਿਟੀ ਦਾ ਬਣਾਇਆ? ਕਿਉਂਕਿ ਅਮੂਮਨ ਜਦੋਂ ਟਾਇਰ ਫਟਦਾ ਜਾਂ ਉਹ ਰਿਮ ਕ੍ਰੈਸ਼ ਹੋ ਜਾਂਦਾ ਹੈਗਾ, ਟੁੱਟ ਜਾਂਦਾ।
ਹਾਂਜੀ, ਇਹਦਾ ਸਰ ਰਿਮ ਦਾ ਡਿਜ਼ਾਈਨ ਥੋੜਾ ਜਿਹਾ ਅਲੱਗ ਹੈ। ਇਹ ਕ੍ਰੈਸ਼ ਨਹੀਂ ਹੁੰਦਾ, ਕਿਉਂਕਿ ਜਿਹੜਾ ਆਪਣੇ ਅੱਜ ਟਾਇਰ ਹੈ, ਵਹੀ ਇਸ ਹਿਸਾਬ ਨਾਲ ਡਿਜ਼ਾਈਨ ਹੋਇਆ, ਜੇ ਉਹ ਫਲੈਟ ਵੀ ਚੱਲਦਾ ਹੈ ਤਾਂ ਉਹ ਵੀ ਖਰਾਬ ਨਹੀਂ ਹੁੰਦਾ।
ਜੀ।
ਹਾਂਜੀ, ਸਾਡੀ ਜਿਹੜੀ ਗੱਡੀਆਂ ਹੈ, ਉਹ ਜਿਹੜੀ ਜਿੱਥੇ ਜਾਂਦੀ ਹੈ, ਜਿੱਥੇ ਆਰਮੀ ਵੀ ਯੂਜ਼ ਕਰਦਾ, ਤਾਂ ਉਹ ਇਹਨੂੰ ਐਜ਼ ਅ ਟੈਂਟ ਵੀ ਯੂਜ਼ ਕਰਦਾ, ਕਿਉਂਕਿ ਜਿੱਦਾਂ ਪਹਿਲਾਂ ਜਾਂਦੇ ਸੀਗੇ ਕਿੱਥੇ, ਤੁਸੀਂ ਪੈਦਲ ਜਾ ਰਹੇ ਹੋ, ਚੱਲੇ ਚੱਲੇ, ਉਸ ਤੋਂ ਬਾਅਦ ਤੁਹਾਨੂੰ ਕਿੱਥੇ ਰੁਕਣਾ ਹੈ ਤਾਂ ਤੁਹਾਨੂੰ ਟੈਂਟ ਲੈਣਾ ਪੈਂਦਾ।
ਬੇਸਿਕਲੀ ਜਦੋਂ ਕਿਸੇ ਜੰਗਲ ਦੇ ਵਿੱਚ ਆਪਰੇਸ਼ਨ ਕਰਨ ਜਾਣਾ ਤਾਂ ਉਹ ਇੱਕ ਟੁਕੜੀ ਜਿਹੜੀ ਹੈ ਐਜ਼ ਏ ਸ਼ੈਲਟਰ, ਤੇ
ਹਾਂ, ਹਾਂਜੀ। ਹਾਂਜੀ, ਇਹਨੂੰ ਯੂਜ਼ ਕਰਦੀ ਗੱਡੀ ਨੂੰ, ਤੇ ਇਹ ਜਦੋਂ ਸ਼ੈਲਟਰ ਦੇ ਨਹੀਂ, ਇਹ ਗੱਡੀ ਬੁਲੇਟ ਪ੍ਰੂਫ ਨਹੀਂ ਹੈ।
ਉਹ ਗੱਡੀਆਂ ਬੁਲਟ ਪ੍ਰੂਫ ਹੁੰਦੀਆਂ।
ਇਹ ਗੱਡੀ ਸਿਰਫ ਟਰਾਂਸਪੋਰਟੇਸ਼ਨ ਲਈ, ਲੌਜਿਸਟਿਕਸ ਲਈ ਯੂਜ਼ ਹੋ ਰਹੀ ਹੈ। ਇਹ ਮੋਡੀਫਾਈ ਹੋ ਕੇ ਬੁਲੇਟ ਪ੍ਰੂਫ ਬਣ ਸਕਦੀ ਹੈ। ਜੇ ਕੋਈ ਚਾਹੁੰਦਾ ਵੀ ਆਪਾਂ ਨੂੰ ਬੁਲੇਟ ਪ੍ਰੂਫ ਚਾਹੀਦੀ ਹੈ ਤਾਂ ਬੁਲੇਟ ਪ੍ਰੂਫ ਬਣ ਸਕਦੀ ਹੈ ਐਜ਼ ਪਰ ਮੈਡੀਕਲ।
ਹੋਰ ਕਿਹੜੇ ਕਿਹੜੇ ਫੀਚਰ ਨੇ ਜੀ ਇਹਦੇ ਵਿੱਚ? ਪਾਣੀ ਜਾਂ ਹੋਰ ਕਿਸ ਚੀਜ਼ ਦੀਆਂ ਹੋਰ ਸਹੂਲਤਾਂ ਨੇ?
ਇਹ ਗੱਡੀ ਪਾਣੀ ਦੇ ਅੰਦਰ ਤਿਰਦੀ ਹੈ ਤੇ ਜਿਤਨਾ ਮਰਜ਼ੀ ਡੂੰਘਾ ਪਾਣੀ ਹੋਵੇ, ਉਸ ਤੋਂ ਕੋਈ ਫਰਕ ਨਹੀਂ ਪੈਂਦਾ। ਇਹ ਗੱਡੀ ਉਹਦੇ ਉੱਪਰ ਤਿਰਦੀ ਹੈ ਜਿੱਦਾਂ।
ਅਲੱਗ ਇੰਜਨ ਆ ਉਹਦੇ ਲਈ ਜਾਂ ਇੰਜਨ ਇੱਕ ਹੈ?
ਨਹੀਂ, ਇੰਜਨ ਇੱਕ ਹੀ ਹੈ ਜੀ। ਇਹਦੇ ਟਾਇਰ ਹੈ ਜਿਹੜੇ, ਉਹ ਸਪੈਸ਼ਲੀ ਡਿਜ਼ਾਈਨਡ ਹੈ, ਸੇਮ ਪਾਣੀ ਦੇ ਵਿੱਚ ਚੱਲਣ ਲਈ। ਜਿਹੜੇ ਇਹਦੇ ਟਰੈਡਸ ਹੈ, ਤੁਸੀਂ ਦੇਖੇ ਹੋਣਗੇ ਟਾਇਰ ਦੇ ਉੱਪਰ ਜਿਹੜੇ ਟਰੈਡ ਹੈ, ਉਹ ਚੱਪੂ ਦਾ ਕੰਮ ਕਰਦੇ ਆ। ਜਦੋਂ ਆਪਾਂ ਪਾਣੀ ਦੇ ਅੰਦਰ ਚੱਲਦੇ ਹਾਂ ਤਾਂ ਪਾਣੀ ਨੂੰ ਪਿੱਛੇ ਫੈਂਕਦੇ ਹਾਂ ਜਦੋਂ ਅੱਗੇ।
ਅੱਛਾ, ਉਹ ਡਿਜ਼ਾਈਨ ਹੀ ਉਸ ਤਰੀਕੇ ਨਾਲ ਬਣਿਆ ਹੋਇਆ।
ਹਾਂਜੀ ਹਾਂਜੀ, ਤੇ ਉਹੀ ਇਹਦੀ ਸਪੈਸ਼ਲ ਫੀਚਰ ਹੈਗਾ।
ਜੀ ਜੀ, ਤੇ ਇਹ ਕਿੱਥੋਂ ਦਾ ਹੈਗਾ ਕਨਸੈਪਟ, ਕਿੱਥੋਂ ਦਾ ਬੇਸਿਕਲੀ ਇਹ?
ਇਹ ਕਨਸੈਪਟ ਤਾਂ ਸਰ ਸ਼ਰਪ ਇੱਕ ਕੰਪਨੀ ਹੈ ਜਿਹੜੀ, ਉਸ ਤੋਂ ਇਹਦਾ ਸਾਰਾ ਡਿਜ਼ਾਈਨ।
ਕਿੱਥੋਂ ਦੀ ਹੈ ਇਹ ਕੰਪਨੀ?
ਇਹ ਯੂਕਰੇਨ ਦੀ ਹੈ।
ਜੀ
ਤੋ ਉਸ ਤੋਂ ਇਹ ਆਪਾਂ ਸਾਰਾ ਜਿਹੜਾ ਡਿਜ਼ਾਈਨ ਹੈ ਉਸ ਤੋਂ ਆਇਆ ਤੇ ਇਹ ਮੇਡ ਇਨ ਇੰਡੀਆ, ਸਾਰਾ ਕੁਝ ਇੰਡੀਜਨਾਈਜ਼ ਕੀਤਾ ਹੈ ਆਪਾਂ ਇੱਧਰ ਆ ਕੇ।
ਜੀ, SUV 1200 ਦੀ ਡਿਮਾਂਡ ਜੋ ਹੈਗੀ ਆ ਉਹ ਅਲੱਗ-ਅਲੱਗ ਸੈਕਟਰਸ ਦੇ ਵਿੱਚ ਤੇ ਵੱਖ-ਵੱਖ ਮੁਲਕ ਜਿਹੜੇ ਹੈਗੇ ਨੇ ਆਪਣੇ ਰਿਕੁਆਇਰਮੈਂਟ ਦੇ ਮੁਤਾਬਕ ਹੀ ਇਸ ਨੂੰ ਖਰੀਦ ਕਰ ਰਹੇ ਨੇ। ਫਿਲਹਾਲ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਨੇ, ਉਹਨਾਂ ਦੇ ਵਿੱਚ ਰਾਹਤ ਬਚਾਅ ਦਾ ਜੋ ਕਾਰਜ ਚੱਲ ਰਿਹਾ ਹੈਗਾ, ਉਸ ਨੂੰ ਲੈ ਕੇ ਇਸ ਦਾ ਇਸਤੇਮਾਲ ਬਖੂਬੀ ਤੇ ਚੰਗੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।